ਪੰਜਾਬ ਦੇ ਨੌਜਵਾਨਾਂ ਨੂੰ ਅਜਿਹੀ ਨਜ਼ਰ ਲੱਗੀ ਕਿ ਦਿਨੋਂ ਦਿਨ, ਜਿਵੇਂ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਕਿਹਾ ਸੀ ਕਿ ਪਤਾ ਨਹੀਂ ਕੀ ਗੱਲ ਆ, ਪੰਜਾਬ ਦੇ ਵਿੱਚ ਜਦੋਂ ਵੀ ਕੋਈ ਬੱਚਾ ਕਾਮਯਾਬ ਹੁੰਦਾ ਜਾਂ ਹੋਣ ਦੀ ਕੋਸ਼ਿਸ਼ ਕਰਦਾ ਤਾਂ ਉਸ ਦੇ ਨਾਲ ਅਜਿਹਾ ਕੀ ਹੁੰਦਾ ਕਿ ਉਹ ਇਸ ਦੁਨੀਆ ਤੋਂ ਹੀ ਚਲਾ ਜਾਂਦਾ। ਆਪਾਂ ਪਹਿਲਾਂ ਵੇਖਿਆ ਸੰਦੀਪ ਨੰਗਲ ਅੰਬੀਆਂ, ਫਿਰ ਆਪਾਂ ਵੇਖਿਆ ਸਿੱਧੂ ਮੂਸੇਵਾਲਾ, ਤੇ ਆਪਾਂ ਦੀਪ ਸਿੱਧੂ ਨੂੰ ਵੀ ਆਪਾਂ ਇਸ ਦੁਨੀਆ ਤੋਂ ਜਾਂਦੇ ਦੇਖਿਆ, ਤੇ ਹਲੇ ਰਾਜਵੀਰ ਜਵੰਦਾ ਤਾਂ ਉਸ ਦੇ ਤਾਂ ਹਲੇ ਜ਼ਖਮ ਹਰੇ ਹੀ ਨੇ। ਉਸ ਦੇ ਗਮ ਨੂੰ ਦੁਨੀਆ ਭੁਲਾ ਨਹੀਂ ਸਕੀ ਕਿ ਪਿੰਡ ਪੋਨੇ ਦੇ ਨੇੜੇ ਜਗਰਾਉਂ ਦੇ ਵਿੱਚ ਇੱਕ ਕਬੱਡੀ ਖਿਡਾਰੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਇਹ ਕਬੱਡੀ ਖਿਡਾਰੀ ਗਿੱਦੜਵਿੰਡੀ ਪਿੰਡ ਦਾ ਰਹਿਣ ਵਾਲਾ ਸੀ, ਜੋ ਆਪਣੀ ਮਿਹ ਮਿਹਨਤ ਕਰਦਾ ਸੀ ਕਿ ਉਹ ਆਪਣੇ ਪਰਿਵਾਰ ਦੀ ਗਰੀਬੀ ਕੱਢ ਸਕੇ। ਉਸ ਦੀ ਮਾਂ ਦਾ ਵੀ ਕਹਿਣਾ ਕਿ ਮੇਰਾ ਬੱਚਾ ਤਾਂ ਬੜਾ ਹੋਣਹਾਰ ਸੀ, ਉਹ ਤਾਂ ਕਿਸੇ ਨਾਲ ਲੜਾਈ ਝਗੜਾ ਹੀ ਨਹੀਂ ਸੀ ਕਰਦਾ। ਪਰ ਅਜਿਹਾ ਕੀ ਹੋਇਆ ਕਿ ਪਹਿਲਾਂ ਉਸ ਨੂੰ ਜਗਰਾਉਂ ਦੇ ਹਸਪਤਾਲ ਨੇੜੇ, ਜਿੱਥੇ ਕਿ ਐਸਐਸਪੀ ਦਾ ਦਫ਼ਤਰ ਵੀ ਆ, ਉਹ ਤੋਂ ਕੁਛ ਦੂਰੀ ਤੇ ਉਸ ਨੌਜਵਾਨ ਨੂੰ ਅੱਧਾ ਘੰਟਾ ਕੁੱਟਿਆ ਗਿਆ ਤੇ ਬਾਅਦ ਵਿੱਚ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਸ਼ਾਇਦ ਉਹ ਪਹਿਲਾਂ ਬੱਚਾ ਸੋਚਦਾ ਹੋਣਾ ਕਿ ਮੈਂ ਮਿਹਨਤ ਕਰਾਂ, ਕਾਮਯਾਬ ਹੋ ਕੇ ਆਪਣੇ ਪਰਿਵਾਰ ਨੂੰ ਗਰੀਬੀ ਦੇ ਵਿੱਚੋਂ ਕੱਢ ਸਕਾਂ, ਪਰ ਉਸ ਨੂੰ ਨਹੀਂ ਪਤਾ ਸੀ ਕਿ ਉਸ ਨੇ ਤਾਂ ਇਸ ਦੁਨੀਆ ਤੋਂ ਪਹਿਲਾਂ ਹੀ ਚਲੇ ਜਾਣਾ। ਹਾਲੇ ਕੋਈ ਗੱਲ ਖੁੱਲ੍ਹ ਕੇ ਸਾਹਮਣੇ ਤਾਂ ਨਹੀਂ ਆਈ, ਪਰ ਸੋਸ਼ਲ ਮੀਡੀਆ ਉੱਪਰ ਗੈਂਗਸਟਰਾਂ ਵੱਲੋਂ ਇਸ ਦੀ ਜ਼ਿੰਮੇਵਾਰੀ ਲੈ ਲਈ ਗਈ ਆ, ਕਿਉਂਕਿ ਆਪਾਂ ਵੇਖਿਆ ਕਿ ਜਦੋਂ ਕੋਈ ਕਿਸੇ ਵੱਡੇ ਖਿਡਾਰੀ ਜਾਂ ਕਿਸੇ ਸਿੰਗਰ ਜਾਂ ਕਿਸੇ ਹੋਰ ਵੱਡੀ ਸ਼ਖਸੀਅਤ ਦਾ ਕੋਈ ਨੁਕਸਾਨ ਕਰਦੇ ਆ ਜਾਂ ਉਸ ਨੂੰ ਕੋਈ ਹਾਨੀ ਪਹੁੰਚਾਉਂਦੇ ਆ, ਤਾਂ ਸਭ ਤੋਂ ਪਹਿਲਾਂ ਇਹ ਸੋਸ਼ਲ ਮੀਡੀਆ ਉੱਪਰ ਹੀ ਐਕਟਿਵ ਹੁੰਦੇ ਆ ਤੇ ਇਸ ਦੀ ਜ਼ਿੰਮੇਵਾਰੀ ਲਈ ਜਾਂਦੀ ਆ ਕਿ ਇਹ ਜੋ ਵੀ ਘਟਨਾ ਹੋਈ ਆ ਉਹ ਅਸੀਂ ਕੀਤੀ ਆ, ਇਸ ਦੀ ਜ਼ਿੰਮੇਵਾਰੀ ਅਸੀਂ ਚੱਕਦੇ ਆ। ਉਸ ਨੌਜਵਾਨ ਦੇ ਘਰੇ ਜਦੋਂ ਸਾਰੇ ਲੋਕਾਂ ਨੂੰ ਪਤਾ ਲੱਗਿਆ, ਸਾਰੇ ਪੋਲੀਟੀਸ਼ੀਅਨਾਂ ਨੂੰ ਪਤਾ ਲੱਗਾ, ਤਾਂ ਉਹ ਜਿਵੇਂ ਰਾਜਾ ਵੜਿੰਗ ਵੀ ਉਸ ਦੇ ਘਰ ਗਿਆ ਕਿ ਸ਼ਾਇਦ ਅਸੀਂ ਉਸ ਦੇ ਘਰਦਿਆਂ ਦਾ ਦੁੱਖ ਵੰਡਾ ਸਕੀਏ। ਹੋਰ ਵੀ ਵੱਡੇ ਵੱਡੇ ਲੀਡਰ ਉਸ ਦੇ ਘਰ ਜਾਣ ਲੱਗੇ, ਕਿਉਂਕਿ ਘਟਨਾ ਹੀ ਅਜਿਹੀ ਸੀ ਜਿਸ ਨੇ ਸਾਰਿਆਂ ਨੂੰ ਝੰਜੋੜ ਕੇ ਰੱਖ ਦਿੱਤਾ। ਹੁਣ ਅੱਗੇ ਪੁਲਿਸ ਨੇ ਇਹ ਪੂਰਾ ਭਰੋਸਾ ਦਿਵਾਇਆ ਕਿ ਜੋ ਵੀ ਹੋਵੇ, ਚਾਹੇ ਜਿਹੜਾ ਮਰਜ਼ੀ ਗੈਂਗਸਟਰ ਹੋਵੇ, ਅਸੀਂ ਉਸ ਨੂੰ ਛੱਡਾਂਗੇ ਨਹੀਂ, ਉਸ ਦੇ ਉੱਪਰ ਕਾਨੂੰਨੀ ਤੌਰ ਤੇ ਪੂਰੀ ਕਾਰਵਾਈ ਕੀਤੀ ਜਾਵੇਗੀ। ਆਪਾਂ ਪਹਿਲਾਂ ਵੀ ਵੇਖਿਆ ਕਿ ਜਿਹੜਾ ਵੀ ਸਿੰਗਰ ਜਾਂ ਕੋਈ ਕਬੱਡੀ ਖਿਡਾਰੀ ਇੱਥੇ ਮਸ਼ਹੂਰ ਹੁੰਦਾ, ਉਹ ਪੰਜਾਬ ਛੱਡ ਕੇ ਫੋਰਨ ਦੇ ਵਿੱਚ ਚਲਾ ਜਾਂਦਾ। ਅਕਸਰ ਉਸ ਨੂੰ ਇਹ ਤਾਨੇ ਮਿਹਣੇ ਵੀ ਮਾਰੇ ਜਾਂਦੇ ਆ ਕਿ ਭਾਈ ਉਹ ਕਾਮਯਾਬ ਤਾਂ ਇੱਥੇ ਹੋਇਆ, ਪਰ ਰਹਿਣ ਲਈ ਉਹ ਇੱਥੇ ਆਪਦੇ ਲੋਕਾਂ 'ਚ ਨਹੀਂ ਰਹਿੰਦੇ, ਉਹ ਬਾਹਰ ਚਲੇ ਜਾਂਦੇ ਆ, ਉਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਰਹਿੰਦੇ ਆ।
ਤੇ ਆਪਾਂ ਜਿਵੇਂ ਵੱਡੇ ਵੱਡੇ ਸਿੰਗਰ ਵੇਖਿਆ ਜਿਨ੍ਹਾਂ ਨੂੰ ਧਮਕੀਆਂ ਮਿਲਦੀਆਂ ਰਹਿੰਦੀਆਂ ਪੈਸਿਆਂ ਦੀ ਖਾਤਰ, ਤੇ ਜਿਨ੍ਹਾਂ ਨੂੰ ਧਮਕਾਇਆ ਵੀ ਜਾਂਦਾ ਕਿ ਤੁਹਾਡਾ ਸ਼ੋਅ ਨਹੀਂ ਲੱਗਣ ਦਿੱਤਾ ਜਾਵੇਗਾ, ਉਹ ਵੀ ਵਿਚਾਰੇ ਡਰਦੇ ਮਾਰੇ ਇੱਥੋਂ ਚਲੇ ਜਾਂਦੇ ਆ। ਪੁਲਿਸ ਵੀ ਆਪਣੇ ਵੱਲੋਂ ਪੂਰਾ ਜ਼ੋਰ ਲਾ ਰਹੀ ਆ, ਪਰ ਫਿਰ ਵੀ ਕਿਤੇ ਨਾ ਕਿਤੇ ਹਰ ਜਗ੍ਹਾ ਕੋਈ ਨਵੀਂ ਵਾਰਦਾਤ ਹੁੰਦੀ ਰਹਿੰਦੀ ਆ। ਜਦੋਂ ਇਹ ਸਾਰਾ ਘਟਨਾਕ੍ਰਮ ਜਗਰਾਉਂ ਦੇ ਵਿੱਚ ਹੋਇਆ ਤਾਂ ਜਗਰਾਵਾਂ ਦੇ ਲੋਕਾਂ ਦਾ ਵੀ ਕਹਿਣਾ ਸੀ ਕਿ ਅਸੀਂ ਪਹਿਲਾਂ ਹੀ ਹਲੇ ਜ਼ਖਮ ਸਾਡੇ ਕੱਚੇ ਸੀ ਤੇ ਇਹ ਨਵਾਂ ਨਵੀਂ ਵਾਰਦਾਤ ਜੋ ਜਿਸ ਨੂੰ ਦੇਖਿਆ ਨਹੀਂ ਜਾ ਸਕਦਾ, ਝੱਲਿਆ ਨਹੀਂ ਜਾ ਸਕਦਾ। ਹੁਣ ਅੱਗੇ ਆਉਣ ਵਾਲੇ ਦਿਨਾਂ 'ਚ ਦੇਖਣਾ ਹੋਵੇਗਾ ਕਿ ਪੁਲਿਸ ਅੱਗੇ ਇਹਨਾਂ ਤੇ ਕੀ ਕਾਰਵਾਈ ਕਰਦੀ ਆ ਤੇ ਪੁਲਿਸ ਕਿੰਨਾ ਕੁ ਇਹਨਾਂ ਉੱਪਰ ਕੰਟਰੋਲ ਕਰਦੀ ਆ, ਇਹ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ।